ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਪੰਜ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਾਈ ਨਗੀਨੇ ਨੇ, ਡਾਇਮੰਡ ਪੀਸ ਨੇ ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ ਕਾਲੇ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ?
ਕੰਮ ਵਧੀਆ ਚੱਲੀ ਜਾਂਦਾ ਬਈ।
ਤੇ ਮਾਲ ਟੌਪ ਹੀ ਹੁੰਦਾ ਨਾ ਫਿਰ?
ਪੂਰਾ ਚੰਗਾ ਬੱਸਾਂ ਹੁੰਦਾ ਡਾਕਟਰ।
ਸਹੀ ਹੈ। ਨਾਮ ਤੇ ਐਡਰੈਸ ਬੋਲ।
ਨਾਂ ਕਾਲਾ ਬਈ, ਪਿੰਡ ਛੰਨਾ ਗੁਲਾਬ ਸਿੰਘ, ਬਰਨਾਲਾ ਜ਼ਿਲ੍ਹਾ, ਤਹਿਸੀਲ ਤਪਾ।
ਨੇੜੇ ਪਿੰਡ ਆਪਾਂ?
ਭਦੌੜ ਸ਼ਹਿਰ ਤੇ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
6239557632।
ਠੀਕ ਹੈ।
ਇੱਕ ਗੱਲ ਡਾਕਟਰ ਹੋਰ ਕਰਨੀ ਆਪਾਂ ਵੀਡੀਓ 'ਚ।
ਹਾਂਜੀ।
ਆਪਣੇ ਹੁਣ ਬੱਸੀਆਂ ਸਾਰੀਆਂ ਲਿਆਂਦੀਆਂ ਹੁੰਦੀਆਂ।
ਓਕੇ ਬਾਈ।
ਹੈਂ? ਜਿਹੜੇ ਬੰਦੇ ਨੇ ਸੌਦਾ ਕਰਨਾ, ਨਿਰਖ ਪਰਖਣਾ, ਉਹਦਾ ਸੌਦਾ ਕਰਿਆ ਕਰਨਾ।
ਸਹੀ ਹੈ।
ਆਪਣੀ ਗੇਟ ਤੱਕ ਗਾਰੰਟੀ ਹੈ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ।
ਬਸ ਠੀਕ ਹੈ।
ਹਾਂ, ਚੈੱਕ ਕਰਾਉਣੀ ਆ ਡਾਕਟਰ ਬਕਾਇਦਾ ਨਾਲ ਲਿਆਉਣਾ, ਚੈੱਕ ਕਰਾ ਕੇ ਬੱਸੀ ਲਿਆਉਣ।
ਸਹੀ ਹੈ।
ਆਪਣੀਆਂ ਚੈੱਕ ਕਰਾਈਆਂ ਹੁੰਦੀਆਂ ਬੱਸੀਆਂ ਟੀਕੇ ਦੇ ਕਾਬਲ ਆ। ਆਪਣੀ ਗਾਰੰਟੀ ਹੈ ਬੱਸੀਆਂ ਦੀ।
ਓਕੇ ਬਾਈ।
ਹਾਂ, ਕੱਲ ਨੂੰ ਹੁਣ ਸੌਦਾ ਹੁੰਦਾ, ਕੋਈ 19 21 ਹੁੰਦੀ ਹੈ ਮਾਲ ਦੀ, ਰੱਬ ਜਾਣੇ। ਬਾਹਰ ਫਿਰ ਪਤਾ ਕੀ ਗੱਲ ਆ, ਹੁਣ ਵੀਡੀਓ ਵਾਇਰਲ ਕਰਨ ਲੱਗ ਗਏ।
ਠੀਕ ਹੈ।
ਹਾਂ ਹਾਂ, ਉਹ ਲਾਂਭਾ ਨਹੀਂ ਆਪਾਂ ਲੈਣਾ, ਨਾ ਆਪਾਂ ਲਿਆ ਲਾਂਭਾ।
ਬਹੁਤ ਠੀਕ ਹੈ ਬਾਈ।
ਹਾਂ, ਆਪਣੀ ਚੀਜ਼ ਠਣਕਾ ਕੇ ਲਿਆਂਦੀ ਹੁੰਦੀ ਹੈਗੀ, ਆਪਦੀ ਠਣਕਾ ਕੇ ਲਿਆਇਆ ਕਰਨਾ।
ਬਸ ਠੀਕ ਹੈ ਵੀਰੇ। ਜਿਵੇਂ ਪਹਿਲੇ ਨੰਬਰ ਤੇ ਬੱਚਾ, ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਡਾਕਟਰ 10 ਕੁ ਮਹੀਨਿਆਂ ਦਾ ਬੱਚਾ ਇਹ।
ਠੀਕ ਹੈ ਬਾਈ।
ਹਾਂ।
ਕਿਆ ਬਾਤ ਆ ਹਨਾ।
ਬੱਸੀਆਂ ਸਾਰੀਆਂ ਬਰੀਡ ਵਾਲੀਆਂ ਹੀ ਆ।
ਮੈਂ ਕਹਿੰਦਾ
ਕਿਸੇ ਦੇ ਕੋਈ ਗੰਢ ਨਹੀਂ, ਕੋਈ ਗੁੰਮੀ ਨਹੀਂ, ਕੋਈ ਮੌਕਾ ਨਹੀਂਗਾ, ਕੁਛ ਵੀ ਨਹੀਂਗਾ। ਚਾਰ ਹੀ ਥਣ ਆ, ਫੋਟ ਸਾਂਗ ਨਹੀਂ ਕੋਈ।
ਓਕੇ।
ਦੰਦਾਂ ਦੀ ਗਾਰੰਟੀ ਆ ਆਪਣੀ, ਅਗਲੇ ਦੇ ਘਰ ਤੱਕਰ।
ਖੀਰੀਆਂ ਨੇ?
ਕੋਈ ਬਿਰਲ ਨਹੀਂ ਦੰਦਾਂ ਦੀ ਕਿਸੇ ਦੇ ਵੀ।
ਓਕੇ ਬਾਈ।
ਹਾਂ, ਖੀਰੀਆਂ। ਜਿਹੜੀ ਚੀਜ਼ ਦੀ ਆਪਾਂ ਗਾਰੰਟੀ ਲੈ ਲਈ, ਉਹਦੇ ਆਪਾਂ ਜ਼ਿੰਮੇਦਾਰ ਆ।
ਬਸ ਠੀਕ ਆ ਬਾਈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ।
ਬੱਚੇ ਸਾਰੇ ਬਰੀਡ ਵਾਲੇ ਹੀ ਆ।
ਹਾਂ, ਬੱਚਾ ਆਪ ਮੂੰਹੋਂ ਬੋਲਦਾ ਬਾਈ, ਜਿੰਨਾ ਬੋਲਾਂਗੇ ਉਨਾ ਹੀ ਥੋੜਾ, ਕਿਉਂਕਿ ਜਿੰਨੀ ਸਿਫਤ ਕਰ ਲਾ ਉਨੀ
ਥੋੜੀ ਆ ਡਾਕਟਰ, ਥੋੜੀ। ਆਪਾਂ ਉਹ ਭਕਾਈ ਜੀ ਨਹੀਂ ਮਾਰਦੇ, ਆਪਾਂ ਨੂੰ ਪਤਾ ਹੀ ਆ ਹੁਣ ਬਰੀਡ ਕਿੱਥੇ ਲੁਕਦੀ ਹੈਗੀ।
ਸਹੀ ਗੱਲ ਆ ਬਾਈ।
ਬੱਚੇ ਸਾਰੇ ਹੀ ਚੰਗੇ ਹੈਗੇ।
ਪ੍ਰਿੰਟ, ਕੱਦ, ਝੋਲੀ, ਦੰਦੋਂ ਖੀਰੀ, ਸੀਮਨ ਦਾ ਰਿਕਾਰਡ ਮਿਲ ਜੂ ਕਾਲੇ?
ਸੀਮਨ ਦਾ ਰਿਕਾਰਡ ਡਾਕਟਰ, ਸਾਰੇ ਹੀ ਚੰਗੇ ਸੀਮਨਾਂ ਦੀਆਂ ਬੱਸੀਆਂ ਆਈਆਂ।
ਓਕੇ।
ਆਪਾਂ ਆਪਦੇ ਕੋਲੋਂ ਕੁਝ ਨਹੀਂ ਬਣਾਉਣਾ।
ਠੀਕ ਆ।
ਆਪਦੀ ਨਿਰਖ ਪਰਖ ਕਰਕੇ ਸੌਦਾ ਕਰਨਾ।
ਬਿਊਟੀ ਦੇਖੋ।
ਹਾਂ ਹਾਂ, ਬੱਚੇ ਸਾਰੇ ਟੌਪ ਦੇ ਹੈਗੇ।
ਤੋਰਾ ਤੋਰਾ।
ਹੁਣ ਕ੍ਰਾਸ ਤਾਂ ਹੈ ਨਹੀਂ ਜੇ ਆਪਾਂ ਕਹਿ ਦਈਏ ਬੱਚੇ ਕ੍ਰਾਸ ਹੈਗੇ। ਹਰੇਕ ਬੰਦਾ ਹੀ ਹੁਣ ਜੱਜਮੈਂਟ ਲਾ ਲੈਂਦਾ ਹੈਗਾ, ਕ੍ਰਾਸ ਬੱਸੀ ਤੋਂ ਵੀ ਪਤਾ ਲੱਗ ਜਾਂਦਾ ਹੈਗਾ।
ਪਤਾ ਲੱਗ ਜਾਂਦਾ।
ਹਾਂ, ਹਾਂ।
ਖੜਨੀ ਖੁੜਨੀ, ਬੋਦੀ ਬਾਦੀ।
ਬਾਕੀ ਹੁਣ ਲੱਤਾਂ ਲੁੱਤਾਂ ਜਮਾ ਸਿੱਧੀਆਂ ਆਈਆਂ, ਪਿੱਠ ਪੂੜੇ ਜਮਾ ਚੱਕਵੇਂ ਪਏ ਆ। ਚਾਰ ਹੀ ਥਣ ਆ, ਥਣ ਇੱਥੇ ਹੀ ਦਿਖਾਓ ਡਾਕਟਰ।
ਕੋਈ ਚੱਕਰ ਨਹੀਂ, ਦਿਖਾ ਦਿੰਦੇ ਆ ਬਾਈ।
ਬਸ ਓਏ।
ਝੋਲੀ ਦੇਖੋ, ਚਾਰ ਥਣ, ਕੱਲਾ ਕੱਲਾ ਥਣ। ਝੋਲੀ ਦੀ ਤਾਂ ਬਾਈ ਕਹਿੰਦਾ ਗਾਰੰਟੀ ਆ ਯਾਰ।
ਡਾਕਟਰ ਗਾਰੰਟੀ ਆ ਘਰ ਤਿੱਕਰ ਥਣਾਂ ਦੀ ਤੇ ਦੰਦਾਂ ਦੀ।
ਘਰੋਂ ਵਾਪਸ ਕਰ ਦਿਓ ਬਾਈ ਕਹਿੰਦਾ।
ਹਾਂ ਹਾਂ।
ਕਿਆ ਬਾਤ ਆ। ਤੇ ਮੁੱਲ
ਜਿਹੜੀ ਚੀਜ਼ ਦੀ ਜ਼ਿੰਮੇਵਾਰੀ ਆਪਾਂ ਲੈ ਲਈ ਡਾਕਟਰ, ਉਤਰਦੇ ਆ ਉਹਦੇ ਤੇ ਖਰੇ।
ਸਹੀ ਆ ਬਾਈ।
ਕੀ ਮੁੱਲ ਲੱਗ ਵਾਲੇ ਜਾਇਜ਼?
ਡਾਕਟਰ, ਮੁੱਲ ਹੋਊਗਾ ਫੋਨ ਤੇ ਹੋਊਗਾ ਜਾਇਜ਼ ਹੀ ਸਾਰੀਆਂ ਬੱਸੀਆਂ ਦਾ।
ਠੀਕ ਆ ਬਾਈ।
ਅੱਗੇ ਵੀ ਆਪਣਾ ਮਾਲ ਉਹਦੀ ਸੇਲ ਹੋ ਜਾਂਦਾ ਵੀਡੀਓ ਪਾਉਣ ਸਾਰ। ਮਾਲ ਸਾਰਾ ਸਾਫ ਸੁਥਰਾ ਹੁੰਦਾ, ਕੋਈ ਐ ਨਹੀਂ ਕ੍ਰਾਸਿੰਗ ਬੱਸੀਆਂ।
ਸਹੀ ਗੱਲ ਆ।
ਹਾਂ।
ਮੁੱਲ ਬਰੀਡ ਦੇ ਹਿਸਾਬ ਨਾਲ ਹੋਊਗਾ, ਬਿਲਕੁਲ ਜਾਇਜ਼ ਮੁੱਲ ਹੋਊ, ਖਿੱਚ ਕੇ।
ਬਾਕੀ ਊਂ ਦੇਖ ਲੈ ਜਮਾ ਪੱਧਰ ਪਿਆ ਬੱਚਾ।
ਕਿਆ ਬਾਤ ਆ ਬਾਈ, ਕੋਈ ਟੂਈ ਨਹੀਂ ਚੱਕਦੀ।
ਨਾ, ਨਾ, ਨਾ,
ਨਹੀਂ ਲਾਵੀਂ ਨਹੀਂ, ਪੁੜਾ ਦੇਖ, ਝੋਲੀ ਲੈ ਇੱਥੋਂ ਚੈੱਕ ਕਰਵਾਉਂਦੇ ਆ ਦੁਬਾਰੇ। ਕਿਆ ਬਾਤ, ਚਾਰ ਥਣ।
ਚਾਰ ਹੀ ਥਣ ਹੋਣਗੇ ਡਾਕਟਰ।
ਗੁਲਾਬੀ ਥਣ, ਬਿਊਟੀਫੁਲ ਆ।
ਬਿਊਟੀਫੁੱਲ ਆ ਬੱਚੇ ਦੀ।
ਕਿਆ ਬਾਤ ਆ ਬਾਈ। ਅੱਗੇ ਆ ਗਈ 2 ਨੰਬਰ।
ਅੱਗੇ 2 ਨੰਬਰ ਤੇ ਡਾਕਟਰ ਬੱਚਾ।
ਇਹਦੀ ਉਮਰ?
ਇਹਦੀ ਵੀ 10 ਕੁ ਮਹੀਨਿਆਂ ਦੀ ਹੈ।
ਠੀਕ ਆ, ਨਾਸਾਂ ਗੁਲਾਬੀ ਹੈ।
ਜਮਾ।
ਕਿਆ ਬਾਤ।
ਗੁਲਾਬੀ
ਪ੍ਰਿੰਟ ਚੈੱਕ ਕਰੋ ਬੱਚੀ ਦਾ, ਇਹ ਤੋਰਾ ਚੈੱਕ ਕਰਿਓ, ਕੱਦ ਚੈੱਕ ਕਰਿਓ। ਲੈ ਬਾਈ, ਕਿਆ ਬਾਤ ਆ। ਉੱਤੋਂ ਪੱਧਰ ਆ, ਕੋਈ ਲਿੱਸੀ ਨਹੀਂ ਲਾਮੀ ਨਹੀਂ। ਲੈ ਤੋਰਾ ਤੂਰਾ ਐਨ।
ਮੈਂ ਜਮਾ ਡਾਕਟਰ ਇੱਕ ਨੰਬਰ ਆ ਬੱਚੇ ਸਾਰੇ। ਬਾਕੀ ਖੜਨੀ ਖੁੜਨੀ ਦਿਖਾ ਦੇ, ਜਮਾ ਸਿੱਧੀ ਪਈ।
ਚੈੱਕ ਕਰੋ ਲੈ।
ਬਾਕੀ ਮੂੰਹ ਮੱਥਾ ਦੇਖ ਕਿੰਨਾ ਚੰਗਾ ਬੱਚੇ ਦਾ।
ਚਾਰ ਚੁਫੇਰੇ ਤੋਂ ਇੱਕੋ ਜਿਹਾ ਬੱਚਾ ਪਿਆ ਕਿ ਨਹੀਂ ਬਾਈ?
ਜਮਾ।
ਫੇਸ ਫੂਸ ਦੇਖੋ, ਫੁੱਲ ਬਰੀਡ ਬੱਚਾ ਬਾਈ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮ ਵਾਲੀ।
ਮੂੰਹ ਮੱਥਾ ਬਾਹਲਾ ਚੰਗਾ ਜਿਆਦੇ ਡਾਕਟਰ ਬੱਚੇ ਦਾ।
ਝੋਲੀ ਬਾਹਲੀ ਚੰਗੀ ਆ, ਨੇੜੇ ਤੋਂ
ਝੋਲੀ ਤਾਂ ਬਾਹਲਾ ਚੰਗਾ ਥਣ ਲੱਗਿਆ ਹੋਇਆ ਡਾਕਟਰ।
ਬਾਕੀ ਮੁੱਲ ਇੰਨੇ ਕੁ ਜਾਇਜ਼ ਹੋਣਗੇ, ਬਾਈ ਕਹਿੰਦਾ ਫੋਨ ਲਾਇਓ ਤੇ ਨਾਲ ਦੀ ਨਾਲ ਬਸ ਸੌਦਾ ਹੋ ਹੀ ਜਾਣਾ, ਕਿਉਂਕਿ ਮੁੱਲ ਬਾਈ ਦੇ ਖਿੱਚ ਕੇ ਹੁੰਦੇ ਆ। ਬਰੀਡ ਬਾਹਲੀ ਚੰਗੀ ਆ ਬੱਚਿਆਂ ਦੀ, ਕਿ ਨਹੀਂ ਬਾਈ?
ਬਰੀਡ ਆ ਡਾਕਟਰ ਇੱਕ ਨੰਬਰ ਆ ਗਈ ਬੱਚਿਆਂ ਦੀ।
ਝੋਲੀ ਦੇਖਿਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਉੱਤੋਂ ਪੱਧਰ, ਕਿਆ ਬਾਤ। ਸੀਮਨ ਵੀ ਬਾਈ ਛੇਤੀ ਹੀ ਲੈ ਲੈਣੀ ਆ, ਹਨਾ?
ਛੇਤੀ ਛੇਤੀ ਡਾਕਟਰ, ਸੇਵਾ ਦੇ, ਬਾਕੀ ਸੇਵਾ ਜਿੰਨੀ ਛੇਤੀ ਸੇਵਾ ਹੋ ਜੂ ਉਨੀ ਛੇਤੀ ਤਿਆਰ ਹੋ ਜਾਣਗੀਆਂ।
ਕਿਆ ਬਾਤਾਂ ਨੇ। ਅੱਗੇ ਆ ਗਿਆ 3 ਨੰਬਰ।
ਅੱਗੇ 3 ਨੰਬਰ ਡਾਕਟਰ।
ਕਿੰਨੀ ਉਮਰ ਹੈ ਇਹਦੀ ਵੀਰੇ?
ਇਹਦੀ ਹੋਊਗੀ 11 ਕੁ ਮਹੀਨਿਆਂ ਦੀ ਡਾਕਟਰ।
ਫੇਸ ਦੇਖ ਹਨਾ।
ਬਾਹਲਾ ਚੰਗਾ ਦੇਖ, ਕੰਨ ਕੁੰਨ ਦੇਖ।
ਪੂਰੀ ਚੰਗੀ।
ਘੋੜੀਆਂ ਵਰਗੀ ਆ, ਤੋਰਾ ਤੂਰਾ ਬਾਹਲਾ ਚੰਗਾ ਬੱਚੀ ਦਾ।
ਕਹਿੰਦਾ ਯਾਰ ਕੀ ਬੋਲਾਂਗੇ ਇਹਨਾਂ ਬਾਰੇ,
ਜਮਾ ਬੋਲਣ ਦੀ ਲੋੜ ਨਹੀਂ ਡਾਕਟਰ। ਦੇਖ।
ਬੱਚੇ ਆਪ ਹੀ ਗਵਾਹੀ ਭਰਦੇ ਆ ਵੀ ਇੱਕ ਨੰਬਰ ਬੱਚੇ ਆ। ਲੈ ਤੋਰਾ ਚੈੱਕ ਕਰੋ ਇੱਕ।
ਬਾਕੀ ਦੇਖ ਖੜਨੀ ਖੁੜਨੀ ਦੇਖੀ। ਜਾ ਦੇਖ ਤੂੰ ਬੱਚੀ ਦੀ।
ਸਹੀ ਗੱਲ ਆ। ਲੈ ਬਰੀਡ ਚੈੱਕ ਕਰੋ, ਖੜਨੀ ਖੁੜਨੀ।
ਬਾਕੀ ਊਂ ਪੱਧਰਾ ਬੱਸੀਆਂ।
ਸਹੀ ਗੱਲ ਆ ਬਾਈ।
ਚਾਰ ਹੀ ਥਣ ਆ, ਥਣ ਵੀ ਦਿਖਾ ਦੇ।
ਇਹ ਤਾਂ ਬਾਈ ਬਹੁਤ ਛੇਤੀ ਸੀਮਨ ਲਊ ਹਨਾ।
ਹਾਂ ਹਾਂ, ਇਹ ਤਾਂ ਡਾਕਟਰ 2 ਮਹੀਨੇ ਸੇਵਾ ਹੋ ਗਈ ਬਸ ਬੱਚੀ ਦੀ। 2 ਮਹੀਨਿਆਂ ਦੀ ਤਿਆਰੀ ਚ ਹੈ।
ਮੁੱਲ ਹੋਣਗੇ ਫੋਨ ਤੇ, ਮੁੱਲ ਬਿਲਕੁਲ ਜਾਇਜ਼ ਹੋਣਗੇ, ਬੱਚਿਆਂ ਦੇ ਹਿਸਾਬ ਨਾਲ ਮੁੱਲ ਹੋਣਗੇ।
ਬਾਕੀ ਬਰੀਡ ਵਾਲੀ ਹੈ ਡਾਕਟਰ ਬੱਚੇ ਦੀ।
ਬਰੀਡ ਵਾਲੀ ਆ ਬੱਚੇ ਦੀ, ਆਪ ਬੱਚਾ ਬੋਲਦਾ ਮੂੰਹ।
ਹਾਂ ਹਾਂ ਹਾਂ।
ਬਾਕੀ ਪਲੀਆਂ ਵੀ ਵਾਲਾ।
ਪਲੀਆਂ ਮੈਂ ਕੋਈ ਲਿੱਸੀਆਂ ਰਾਵੀਆਂ ਨਹੀਂ।
ਕਿਆ ਬਾਤ ਆ ਬਈ, ਝੋਲੀ ਉੱਥੇ ਬੰਨ੍ਹ ਕੇ ਦਿਖਾਵਾਂਗੇ, ਕੋਈ ਚੱਕਰ ਨਹੀਂ। ਚਾਰ ਹੀ ਥਣ ਹੋਣਗੇ, ਮੌਕੇ ਗੁੰਮੀ ਤੱਕ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੈ ਯਾਰ।
ਮੈਂ ਡਾਕਟਰ ਘਰ ਤੱਕ ਗਾਰੰਟੀ ਆ।
ਲੈ ਕਿਆ ਬਾਤ ਆ, ਝੋਲੀ ਚੰਗੀ ਆ ਹਨਾ ਬਾਈ?
ਝੋਲੀ ਸਾਰੀਆਂ ਬੱਸੀਆਂ ਦੀ ਚੰਗੀ ਡਾਕਟਰ।
ਪੂਰੇ ਵਲ ਵੁਲ, ਪੁੜਾ ਪੜਾ, ਪਿੱਛੇ ਤੋਂ ਚੌੜੀ ਚੌੜੀ, ਖੜਨੀ ਖੁੜਨੀ। ਕਿਆ ਬਾਤ ਹੈ। ਤਿੰਨੇ ਬੱਚੇ ਦਿਖਾਏ ਆ ਨਾ, ਤਿੰਨੇ ਡਾਇਮੰਡ ਪੀਸ ਆ।
ਅੱਗੇ ਆ ਗਿਆ 4 ਨੰਬਰ।
ਇਹ ਡਾਕਟਰ ਬੱਸੀ ਆਈ ਆਪਣੇ ਕੋਲੇ ਕੱਲ, ਹੁਣ ਤਾਂ ਸਾਰੀਆਂ ਬੱਸੀਆਂ ਕੱਲ ਆਈਆਂ ਆਪਣੇ ਕੋਲੇ।
ਠੀਕ ਹੈ ਬਾਈ।
ਇਹ ਨਾ ਹੀਟ 'ਚ ਸੀ ਬੱਸੀ।
ਠੀਕ ਹੈ ਵੀਰੇ।
ਇਹ ਆਪਾਂ ਤੜਕੇ ਨਵਾਂਗਾਂਗੇ, ਉੱਥੇ ਬਲੱਡ ਦਿੱਤਾ ਬੱਸੀ ਨੇ। ਅੰਦਰੋਂ ਵੀ ਚੈੱਕ ਪਾਸ ਆਪਣੀ ਜਮਾ ਇੱਕ ਨੰਬਰ ਆ, ਗਾਰੰਟੀ ਹੈ ਬੱਸੀ ਦੀ।
ਓਕੇ।
ਹਾਂ, ਹੀਟ 'ਚ ਹੈ ਬੱਸੀ।
ਠੀਕ ਹੈ।
ਉਹ ਹੀਟ ਮੰਨ ਕੇ ਚੱਲ ਵੀ ਲੰਘ ਗਈ।
ਲੰਘ ਗਈ ਹੀਟ।
ਹਾਂ, ਅਗਲੀ ਹੀਟ ਤੇ ਟੀਕਾ ਲੈ ਜੂਗੀ।
ਆਉਂਦੇ 20-22 ਦਿਨਾਂ ਨੂੰ ਦੁਬਾਰੇ ਹੀਟ ਚ ਆ ਜਾਣਾ ਬੱਚੀ ਨੇ।
ਬਾਕੀ ਤੂੰ ਬੱਸੀ ਦਿਖਾ ਦੇ ਡਾਕਟਰ।
ਲੈ ਹੀ ਲੈਣਾਗਾ।
ਦੇਖ, ਘੋੜੀਆਂ ਵਰਗੀ ਬੱਸੀ ਦੇ।
ਮੈਂ ਕਹਿੰਦਾ ਯਾਰ ਇੱਕ ਦੂਜੀ ਤੋਂ ਵੱਧ ਕੇ ਆਉਂਦਾ।
ਵੱਧ ਕੇ, ਵੱਧ ਕੇ ਡਾਕਟਰ ਦੇਖ।
ਖੜਨੀ ਚੈੱਕ ਕਰੋ ਲੈ।
ਦੇਖ ਖੜਨੀ।
ਕੋਕਾ ਪੀਸ ਆ, ਕੋਕਾ।
ਜਮਾ ਆਹ ਦੇਖ ਤੂੰ ਕਿੰਨੀ ਪੱਧਰ ਪਈ ਆ। ਬਾਕੀ ਮਜ਼ਬੂਤੀ ਦੇਖ ਤੂੰ ਲੱਤਾਂ ਲੁੱਤਾਂ ਦੀ।
ਸਹੀ ਗੱਲ ਆ, ਗੋਲ ਗੋਲ ਪਈ ਆ, ਕੋਈ ਪ੍ਰਿੰਟ ਕੰਨੀ ਨਹੀਂ ਘਾਟ, ਕਿਸੇ ਪਾਸਿਓਂ ਕੋਈ ਸਹੀ ਗੱਲ ਆ।
ਕਿਸੇ ਪਾਸੋਂ ਘਾਟ ਨਹੀਂ। ਜਿਹੜਾ ਨੇ ਬਰੀਡ ਤੇ ਕੰਮ ਕਰਨਾ ਬਾਈ, ਉਹ ਤਾਂ ਫਿਰ ਆਈਂ ਆ ਡਾਕਟਰ।
ਦੇਖ ਲੈ।
ਉੱਡ ਉੱਡ ਕਰਦੀ ਆ।
ਮਸਤੀ ਪੂਰੀ।
ਜਮਾ। ਖੁੱਲੀਆਂ ਫਿਰਦੀਆਂ ਸੀ ਨਾ, ਫਿਰ ਹੁਣ ਧਲਿਆਰੇ ਪਾਇਆ ਤਾਂਹੋਂ ਟੱਪਦੀਆਂ।
ਖੁਸ਼ ਆ ਪੂਰੀ।
ਜਮਾ।
ਕਿਆ ਬਾਤਾਂ ਨੇ। ਚੀਜ਼ ਆ ਯਾਰ ਇੱਕ।
ਜਮਾ ਡਾਕਟਰ।
ਬਲੱਡ ਬਸ ਦੇਈ ਜਾਂਦੀ ਆ ਤੇ ਹੁਣ ਵੀ ਮਾੜਾ ਜਿਹਾ ਤਾਰਾਂ ਹੀ ਆ।
ਹੈਗੀਆਂ।
ਹਾਂ, ਹੀਟ ਚਲੋ ਛੱਡ ਗਈ, ਕੋਈ ਚੱਕਰ।
ਛੱਡ ਗਈ ਹੀਟ।
ਆਉਂਦੇ 20-22 ਦਿਨਾਂ ਤੇ ਆਰਾਮ ਨਾਲ ਸੀਮਨ।
ਹਾਂ ਹਾਂ, ਸੀਮਨ ਲੈ ਜੂ। ਬਾਕੀ ਚਮਕ ਬਾਹਲੀ ਆ ਬੱਸੀ ਡਾਕਟਰ ਦੇ।
ਚਮਕ ਆ ਬਾਈ, ਕਬੂਤਰ ਦਾ ਬੱਚਾ ਹੀ ਆ। ਕਾਹਨੂੰ ਬੱਚੇ ਮਿਲਦੇ ਆ ਕਾਲੇ ਬਾਈ?
ਨਾ ਨਾ, ਬਹੁਤ ਘੱਟ ਡਾਕਟਰ।
ਬਹੁਤ ਘੱਟ ਮਿਲਦੇ ਆ। ਤੇ ਝੋਲੀ ਦਿਖਾਉਂਦੇ ਆ।
ਚਾਰ ਹੀ ਥਣ ਆ।
ਚਾਰ ਹੀ।
ਆ ਦੇ ਬਲੱਡ ਦਿੱਤਾ ਵਾ ਦੇ ਦੇਖ।
ਹਾਂ ਬਾਈ।
ਆ ਦੇ ਲੱਗਿਆ ਪਿਆ ਨਾ ਨਾਲ।
ਲਈ ਜਾਂਦੀ ਆ ਬਲੱਡ।
ਹਾਂ ਹਾਂ।
ਤੇ ਮੁੱਲ ਜਾਇਜ਼?
ਮੁੱਲ ਜਾਇਜ਼ ਜੀ ਡਾਕਟਰ।
ਵੱਛੀ ਦੇ ਹਿਸਾਬ ਦਾ ਮੁੱਲ ਹੋਣਾ। ਤੇ ਬਰੀਡ ਦੁਬਾਰੇ ਚੈੱਕ ਕਰ ਲਓ। ਕੱਲੀ ਕੱਲੀ ਚੀਜ਼ ਘੜ ਕੇ ਲਾਈ ਆ।
ਜਮਾ ਡਾਕਟਰ। ਮਿਹਨਤ ਤਾਂ ਲੱਗਦੀ ਹੈ ਬੱਚੇ ਪਾਲਣ ਨੂੰ।
ਮਿਹਨਤ ਤਾਂ ਲੱਗਦੀ ਆ ਫਿਰ ਐਂ ਤਾਂ।
ਹਾਂ, ਆਹ ਬੱਸੀ ਵੀ ਹੀਟ 'ਚ ਆ।
ਓਕੇ।
ਇਹਦੇ ਵੀ ਤੜਕੇ ਮੰਨ ਕੇ ਚੱਲ ਪੂਰੀਆਂ ਫੁੱਲ ਤਾਰਾਂ ਸੀ।
ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਉਮਰ ਹੋਊਗੀ, ਉਹ ਬੱਸੀ ਦੀ ਹੋਊਗੀ 13 ਕੁ ਮਹੀਨਿਆਂ ਦੀ। ਤੇ ਇਹਦੀ ਹੋਊਗੀ ਬਸ 14 ਕੁ ਮਹੀਨਿਆਂ ਦੀ।
14 ਕੁ ਮਹੀਨਿਆਂ ਦੀ।
ਹਾਂ, ਦੰਦੋਂ ਖੀਰੀਆਂ।
ਦੰਦੋਂ ਖੀਰੀਆਂ ਦੀ।
ਹਾਂ, ਦੰਦ ਵੀ ਦਿਖਾਵਾਂਗੇ ਆਪਾਂ। ਹਟ ਓਏ। ਬਸ ਪਤਾ।
ਝੋਲੀ ਬਹੁਤ ਚੰਗੀ ਆ, ਹਨਾ?
ਝੋਲੀ ਦਾ ਡਾਕਟਰ ਗੱਭਣਾਂ ਵਰਗੀ ਆ।
ਗੱਭਣ ਵਾਲੀ ਝੋਲੀ ਲਈ ਫਿਰਦੀ ਆ।
ਹਾਂ ਹਾਂ।
ਪਲੀ ਵੀ ਬੜੀ।
ਆਹ ਬੱਸੀ ਦੀ ਵੀਡੀਓ ਆਪਣੇ ਕੋਲੇ ਹੈਗੀ। ਅੰਦਰੋਂ ਚੈੱਕ ਹੁੰਦੀ ਦੀ।
ਓਕੇ।
ਤੇ ਆਹ ਬੱਸੀ ਦੀ ਵੀਡੀਓ ਆਪਣੇ ਕੋਲੇ।
ਓਕੇ।
ਜਮਾ ਉਹ ਕੰਮ ਡਾਕਟਰ ਆਪਾਂ ਕਰਨੇ ਨਹੀਂ ਲਾਂਭੇ ਵਾਲਾ ਬਈ।
ਸਹੀ ਗੱਲ ਆ। ਠੀਕ ਹੈ ਬਾਈ।
ਨਾ ਹੀ ਅੱਜ ਤੱਕ ਲਾਂਭਾ ਕਿਸੇ ਨੇ ਦਿੱਤਾ ਆਪਾਂ ਨੂੰ, ਇੰਨੀ ਬੱਸੀ ਵੇਚਤੀ ਆਪਾਂ।
ਸਹੀ ਗੱਲ ਆ। ਪੁੜਾ ਦੇਖੋ ਬਾਈ।
ਜਮਾ ਐ ਪਈ ਆ ਗੋਲ ਗੋਲ ਬੱਸੀ।
ਕੋਈ ਲਿੱਸੀ ਨਹੀਂ, ਲਾਮੀ ਨਹੀਂ। ਤੇ
ਲੱਤਾਂ ਲੁੱਤਾਂ ਦੇਖਣੀਆਂ ਮਜ਼ਬੂਤ।
ਆਈ ਵੀ ਆ ਕਿ ਹਟ ਗਈ ਆ ਕੇ ਵੀ?
ਨਾ ਨਾ, ਹਟ ਗਈ ਇਹ ਵੀ।
ਹਟ ਗਈ ਇਹ ਵੀ।
ਹਾਂ।
ਆਉਂਦੇ 20-22 ਦਿਨਾਂ ਤੇ ਦੋਨੇ ਬੱਚੀਆਂ ਨੇ ਸੀਮਨ ਆਰਾਮ ਨਾਲ ਕਿਆ ਬਾਤ ਆ, ਠੰਡੀ ਵੀ ਫਰੀ।
ਸੀਮਨ ਲੈ ਜਾਣੇ। ਪੂਰੀ ਠੰਡੀ ਆ ਡਾਕਟਰ।
ਸੁਭਾਅ ਦੀ ਠੰਡੀ।
ਬਾਕੀ ਝੋਲੀ ਝੂਲੀ ਬੜੀ ਚੰਗੀ ਲੱਗੀ ਆ।
ਬੜੀ ਚੰਗੀ ਲੱਗੀ ਗੱਭਣ ਵਾਲੀ।
ਦੇ ਬਲ ਤਾਂ ਦੇਖ ਪਏ ਝੋਲੀ 'ਚ।
ਬਲ ਦੇਖ ਲੈ, ਇੱਕ ਨੰਬਰ ਝੋਲੀ, ਚਾਰ ਥਣ ਬਾਈ। ਫੇਸ ਫੂਸ ਬੜਾ ਪਿਆਰਾ ਹਨਾ।
ਹਾਂ ਹਾਂ।
ਲੈ।
ਦੰਦ ਵੀ ਦਿਖਾ ਦੇਣੇ ਡਾਕਟਰ ਬੱਸੀ ਦੇ।
ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ। ਦੰਦ ਦਿਖਾ ਨੇ, 1 ਮਿੰਟ ਰੁਕ।
ਦੇਖ, ਜਮਾ ਬਿਰਲ ਵੀ ਨਹੀਂ ਦੰਦਾਂ 'ਚ।
ਜਮਾ ਓਕੇ ਆ।
ਇੱਕ ਸਾਰ ਪਿਆ ਨਾ ਦੰਦ ਸਾਰੇ।
ਮੈਂ ਕਹਿੰਦਾ ਸਵਾਦ ਆ ਗਿਆ ਬਾਈ ਗੱਲ ਦਾ। ਜਿੰਨੀ ਗੱਲ ਕਹਿਤੀ ਬਾਈ ਕਹਿੰਦਾ ਓਕੇ।
ਓਨੀ ਨਿਕਲੂਗੀ ਇਹ, ਕੋਲੋਂ ਕੁਛ ਨਹੀਂ ਬਣਾਉਣਾ।
ਠੀਕ ਆ।
ਰਿਕਾਰਡ ਦੀ ਗੱਲ ਕਰੀਏ, ਸੀਮਨ ਦੀ ਗੱਲ ਕਰੀਏ, ਸਾਰੀਆਂ ਹੀ ਚੰਗੇ ਸੀਮਨ ਦੀਆਂ ਨੇ ਕਿ ਨਹੀਂ ਬਾਈ?
ਚੰਗੇ ਸੀਮਨ ਨੇ ਡਾਕਟਰ ਬੱਸੀਆਂ ਸਾਰੇ।
ਕਿਉਂਕਿ ਬੱਚੇ ਆਪ ਬੋਲਦੇ ਆ ਯਾਰ ਬਾਈ।
ਹਾਂ ਹਾਂ, ਬਰੀਡ ਕਾਹਨੂੰ ਰਲਦੀ ਆ?
ਬਰੀਡ ਕਾਹਨੂੰ ਰਲਦੀ ਆ, ਪਰਖ ਆ ਜਿਹਨੂੰ ਨੇ ਮਿੰਟ 'ਚ ਹੀ ਪਰਖ ਲੈਣੀ ਆ, ਕਿ ਨਹੀਂ ਬਾਈ?
ਹਾਂ ਹਾਂ।
ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ।
ਬਾਕੀ ਜਿੰਦ ਜਾਨ ਦੇਖ ਤੂੰ ਬੱਸੀ 'ਚ। ਬਸ ਓਏ ਦੇਖ।
ਬਾਹਲੀ ਪਲੀ ਜਾਨ ਵਾਲੀ ਵੱਛੀ ਆ, ਤਿਆਰ ਹੋ ਗਈ ਦੱਸੂ ਵੱਛੀ ਕਿ ਨਹੀਂ?
ਖੜੀ ਆ ਨਾ ਘੋੜੀ ਵਾਂਗੂ। ਦੱਸੂਗੀ ਬੱਸੀ ਜਿਹੜੇ ਹਿਸਾਬ ਨਾਲ ਹੁਣ ਤਿਆਰੀ ਤਿਆਰੀ ਚ ਆ, ਵਜਨ ਵੁਜਨ ਪੂਰਾ ਫੁੱਲ ਆ।
ਸਹੀ ਆ।
ਆ ਜੇ ਕਿਤੇ ਐਂ ਸੇਵਾ ਹੋ ਗਈ ਗਾਹਾਂ ਜਾ ਕੇ।
ਜੇ ਐਂ ਸਮਾਈ ਰਹੀ ਨਾ ਸੂਪ ਹੋ ਗਈ ਆਰਾਮ ਨਾਲ ਬਾਈ।
ਖੀਰੀ ਖੀਰੀ ਬੱਸੀ ਸੂਪੂ। ਵਜਨ ਪੂਰਾ ਫੁੱਲ ਆ ਹੁਣ।
ਮੁੱਲ ਵੀਰੇ ਜਾਇਜ਼ ਹੋਊ?
ਮੁੱਲ ਜਾਇਜ਼ ਡਾਕਟਰ।
ਠੀਕ ਆ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਖਿੱਚ ਕੇ ਮੁੱਲ ਰੱਖਾਂਗੇ, ਬੱਚਿਆਂ ਦੇ ਹਿਸਾਬ ਦਾ ਮੁੱਲ ਹੋਊਗਾ, ਆਮ ਮਾਰਕੀਟ ਨਾਲੋਂ ਰੇਟ ਘੱਟ ਹੀ ਹੋਊ।
ਮੁੱਲ ਨਹੀਂ ਬਾਹਲਾ ਕਰਦੇ। ਜਾਇਜ਼ ਰੇਟ ਜਮਾ। ਹਾਂ ਹਾਂ, ਘੱਟ ਹੀ ਹੋਊ ਡਾਕਟਰ।
ਕਿਆ ਬਾਤਾਂ ਨੇ। ਤੇ ਜੇ ਇਕੱਠੀਆਂ ਖਰੀਦੇ ਕੋਈ ਕਾਲੇ ਬਾਈ?
ਕਰ ਦਾਂਗੇ ਮਾਣ ਤਾਣ ਡਾਕਟਰ ਜੀ, ਇਕੱਠੀਆਂ ਖਰੀਦੂ ਕੋਈ।
ਵਧੀਆ ਹੋ ਠੀਕ ਆ ਬਾਈ। ਵੈਸੇ ਵੀ ਅੱਗੇ
ਹਾਂ, ਹੁਣ ਜਿਵੇਂ ਨਵੇਂ ਫਾਰਮ ਖੁੱਲਦੇ, ਇਹੋ ਜਿਹੀਆਂ ਬੱਸੀਆਂ ਪਾਉਣੀਆਂ ਹੁਣ ਦੇਖ ਤੂੰ। ਦੱਸ ਦੇਣਗੀਆਂ ਗਾਹਾਂ ਜਾ ਕੇ।
ਬੱਚੇ ਪਹਿਲਾਂ ਹੀ ਬਾਈ ਦੇ ਊਂ ਇਕੱਠੇ ਹੀ ਜਾਂਦੇ ਆ, ਕਿਉਂ ਬੱਚੇ ਚੰਗੇ ਵਾਲੇ ਹੁੰਦੇ ਆ।
ਇਕੱਠੇ ਹੀ ਡਾਕਟਰ।
ਹੁਣ ਮੰਨ ਕੇ ਚੱਲ ਇਹਨਾਂ ਚੋਂ ਬੰਦਾ ਕੋਈ ਛਾਂਟੂਗਾ, ਕੀ ਛਾਂਟੂਗਾ ਬਈ ਕਾਲੇ?
ਹਾਂ ਹਾਂ।
ਸਾਰੀਆਂ ਇੱਕੋ ਜਿਹੀਆਂ, ਇੱਕੋ ਜਿਹੀਆਂ ਨੇ, ਚੰਗੀਆਂ ਹੀ ਨੇ ਹਾਂ, ਸਾਰੀਆਂ ਹੀ ਇੱਕ ਦੂਜੀ ਤੋਂ ਵੱਧ ਕੇ, ਸਾਰੇ ਬੱਚੇ ਚੰਗੇ ਆ ਬਾਈ।
ਸਾਰੇ ਵੱਧ ਕੇ ਸਾਰੀਆਂ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਜ਼ਰੂਰ ਕਰਿਓ। ਧੰਨਵਾਦ ਬਾਈ।